ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜਾਏ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਹਰ ਦਹਾਕੇ ਬਾਅਦ ਸਿਲੇਬਸ ਬਦਲਦਾ, ਇੱਕ ਚੀਜ਼ ਦਿਮਾਗ 'ਚ ਰੱਖਿਓ। ਸਿਆਣੀ ਗੱਲ ਇਹ ਹੈ ਕਿ ਜਿਹੜੀਆਂ ਤੁਹਾਡੀਆਂ ਅਗਲੀਆਂ ਜਨਰੇਸ਼ਨਸ ਆ, ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ ਲੱਗਦਾ। ਦੋਸਤ ਜਿਹੜੇ ਚੰਗੇ ਆ, ਉਹ ਗਹਿਣੇ ਹੁੰਦੇ ਆ। ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਮੈਂ ਜਦੋਂ ਅਸੀਂ ਫਿਲਮਾਂ ਕਰਦੇ ਸੀ, ਪਹਿਲਾਂ ਅੱਛੀ ਟੀਮ ਸੀ। ਫਿਰ ਇੱਕ ਇਹ ਹੈ ਕਿ ਅਸੀਂ ਪੰਜਾਬੀ ਹਾਂ ਥੋੜ੍ਹੇ ਜਿਹੇ, ਸਾਡੇ ਸੁਭਾਅ ਥੋੜ੍ਹੇ ਅੜਬ ਹੈ ਸਾਰਿਆਂ ਦੇ ਨਾ, ਛੋਟੀ ਜਿਹੀ ਗੱਲ ਤੇ ਫਿਰ ਅਸੀਂ ਗੁੱਸੇ ਹੋ ਜਾਂਦੇ ਹਾਂ। ਸਿਨੇਮਾ ਇੱਕ ਚੀਜ਼ ਐਸੀ ਹੈ ਨਾ, ਇਹ ਹੌਲੀ ਹੌਲੀ ਸਮਝ ਆਉਂਦਾ, ਕਿਉਂਕਿ ਜਿਹੜਾ ਦੇਖਣ ਆਉਂਦਾ ਉਹਦੇ ਕੋਲ ਦੋ ਘੰਟੇ ਆ, ਉਹਨੇ ਦੋ ਘੰਟੇ ਡਿਸਾਈਡ ਕਰਨਾ ਅੱਛਾ ਹੈ, ਉਹਦੇ ਕੋਲ ਦੋ ਹੀ ਸਵਾਲ ਹੈ, ਕਮਾਲ ਹੈ ਜਾਂ ਬਕਵਾਸ ਹੈ। ਜਿਵੇਂ ਜਿਵੇਂ ਤੁਸੀਂ ਗਰੋ ਕਰਦੇ ਹੋ, ਕੰਮ ਕਰਦੇ ਹੋ, ਪ੍ਰੋਫੈਸ਼ਨ 'ਚ ਅੱਗੇ ਜਾਂਦੇ ਹੋ ਜਾਂ ਤੁਸੀਂ ਖੇਤੀ ਵੀ ਕਰਦੇ ਹੋ, ਤਾਂ ਤੁਸੀਂ ਤੁਰਦੇ ਜਾਂਦੇ ਹੋ। ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਉਸ ਲੰਬੇ ਸਫ਼ਰ 'ਚ ਤੁਹਾਡਾ ਸਾਥ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜਾਏ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਸੋ ਮੇਰੀ ਜ਼ਿੰਦਗੀ ਬਹੁਤੀ ਸੜਕਾਂ ਤੇ ਲੰਘੀ ਹੈ, ਬਹੁਤੀ। ਮੈਂ ਸਕੂਲ ਤੋਂ ਬਾਅਦ ਨਿਕਲ ਆਇਆ ਸੀ, ਉਦੋਂ ਸੰਘਰਸ਼ ਦਾ ਦੌਰ ਸੀ, ਜਦੋਂ ਅਸੀਂ ਛੋਟੀ ਉਮਰੇ ਸੀ। ਮੇਰੇ ਸੀਨੀਅਰ ਉਸ ਸੰਘਰਸ਼ 'ਚ ਕੁੱਦ ਗਏ, ਅਸੀਂ ਉਹਨਾਂ ਦੇ ਸਪੋਰਟਰ ਸੀ। ਸੋ ਉਹ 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 ਉਸ ਦੌਰ 'ਚ ਉਸ ਤਰ੍ਹਾਂ ਅਸੀਂ ਨਿਕਲਦੇ ਨਿਕਲਦੇ ਫਿਰ ਹੌਲੀ ਹੌਲੀ ਇਸ ਪਾਸੇ ਆ ਗਏ। ਸੋ ਦੋਸਤ ਜਿਹੜੇ ਚੰਗੇ ਆ, ਉਹ ਗਹਿਣੇ ਹੁੰਦੇ ਆ। ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਤੋ ਅਸੀਂ ਆਪਣੇ ਬਹੁਤ ਜਿਹੜੇ ਚੰਗੇ ਦੋਸਤ ਆ ਕਮਾਏ ਆ, ਸ਼ਿਕਵੇ ਵੀ ਹੋ ਜਾਂਦੇ ਹਾਂ ਅਸੀਂ, ਕਈ ਵਾਰੀ ਗੁੱਸੇ ਵੀ ਹੋ ਜਾਂਦੇ ਹਾਂ। ਇਸ ਮੇ ਵੀ ਬਹੁਤ ਸਾਲਾਂ ਤੋਂ, when he started his career, ਉਦੋਂ ਤੋਂ ਅਸੀਂ ਵਾਕਫ ਹੈ। ਇਹ ਕਈ ਵਾਰੀ ਮੈਨੂੰ ਫੋਨ ਕਰਕੇ ਕਹਿੰਦਾ ਸੀ, ਯਾਰ ਤੁਸੀਂ ਉਹਦੇ ਨਾਲ ਦੋਸਤੀ ਵੱਧ ਨਿਭਾਉਂਦੇ, ਮੇਰੇ ਨਾਲ। ਮੈਂ ਇਹਨੂੰ ਫਿਰ ਕਈ ਵਾਰੀ ਕਹਿਣਾ, ਕੋਈ ਨਹੀਂ, ਅਸੀਂ ਤੇਰੇ ਨਾਲ ਵੀ ਉਹਨੇ ਨਿਭਾਉਂਦੇ। ਸੋ ਅਸੀਂ ਸਾਰਿਆਂ ਨੂੰ ਪਿਆਰ ਸਤਿਕਾਰ ਨਾਲ ਜੋੜਿਆ ਹੈ। ਵੈਸੇ ਤਾਂ ਮੇਰਾ ਮਿੱਤਰ ਹੈ, ਰਿਸ਼ਤੇਦਾਰ, ਉਹਦਾ ਫੋਨ ਆਇਆ ਸੀ ਚਾਰ ਕੁ ਦਿਨ ਪਹਿਲਾਂ, ਯਾਰ ਤੂੰ ਇੰਨੇ ਸਾਲ ਕੀ ਕਰਦਾ ਸੀ ਵੀ ਫਿਲਮ ਕਾਹਤੇ ਨਹੀਂ ਕਰੀ? ਮੈਂ ਮੈਂ ਕਬੱਡੀ ਦੇ ਮੈਚ ਦੇਖਦਾ ਸੀ। ਕਹਿੰਦਾ ਕਬੱਡੀ ਔਰ ਫਿਲਮ ਦਾ ਕੀ ਲੈਣਾ? ਮੈਂ ਕਿਹਾ ਮੈਂ ਦੇਖਦਾ ਸੀ ਭੀਮਾ ਹੱਥ ਕਿਵੇਂ ਲਾਉਂਦਾ, ਹਰਜੀਤ ਕਿੱਦਾਂ ਰੇਡ ਕਰਦਾ, ਮੰਗੀ ਕਿੱਦਾਂ ਫੜਦਾ। ਕਹਿੰਦਾ ਫੇਰ? ਮੈਂ ਕਿਹਾ ਫਿਰ ਹੁਣ ਅਸੀਂ ਰੇਡ ਪਾਉਣ ਨਿਕਲ ਗਏ। ਸੋ ਇਸ ਕਰਕੇ ਪਤਾ ਕੀ ਹੁੰਦਾ ਫਿਲਮ ਨਾ, ਮੈਂ ਜਦੋਂ ਅਸੀਂ ਫਿਲਮਾਂ ਕਰਦੇ ਸੀ, ਪਹਿਲਾਂ ਅੱਛੀ ਟੀਮ ਸੀ। ਫਿਰ ਇੱਕ ਇਹ ਹੈ ਕਿ ਅਸੀਂ ਪੰਜਾਬੀ ਹਾਂ ਥੋੜ੍ਹੇ ਜਿਹੇ, ਔਰ ਸਾ- ਸਾਡੇ ਸੁਭਾਅ ਥੋੜੇ ਅੜਬ ਹੈ ਸਾਰਿਆਂ ਦੇ ਨਾ, ਛੋਟੀ ਜਿਹੀ ਗੱਲ ਤੇ ਫਿਰ ਅਸੀਂ ਗੁੱਸੇ ਹੋ ਜਾਂਦੇ ਹਾਂ। ਏਦਾਂ ਫਿਰ ਟੀਮਾਂ ਬਣਦੀਆਂ ਟੁੱਟਦੀਆਂ ਰਹਿੰਦੀਆਂ, ਤੋ ਇਸ ਕਰਕੇ ਕਈ ਵਾਰੀ ਅੱਛੀਆਂ ਫਿਲਮਾਂ ਨਹੀਂ ਬਣਾ ਪਾਉਂਦੇ। ਪਰ ਵਕਤ ਨਾਲ ਫਿਰ ਆਪਾਂ, ਸਿਨੇਮਾ ਇੱਕ ਚੀਜ਼ ਐਸੀ ਹੈ ਨਾ, ਇਹ ਹੌਲੀ ਹੌਲੀ ਸਮਝ ਆਉਂਦਾ ਕਿ ਜਦੋਂ ਆਪਾਂ ਇੱਕ ਫਿਲਮ ਹਿੱਟ ਕਰ ਲੈਂਦੇ ਹਾਂ, ਉਦੋਂ ਸਾਨੂੰ ਲੱਗਦਾ ਕਿ ਅਸੀਂ ਬਹੁਤ ਅੱਛਾ ਕੰਮ, ਪਰ ਨਹੀਂ, ਇਹਦਾ ਸਕਸੈਸ ਸਕਸੈਸ ਰੇਟ ਬਹੁਤ ਘੱਟ ਹੈ, ਕਿਉਂਕਿ ਜਿਹੜਾ ਦੇਖਣ ਆਉਂਦਾ ਉਹਦੇ ਕੋਲ ਦੋ ਘੰਟੇ ਹੈ। ਉਹਨੇ ਦੋ ਘੰਟੇ ਡਿਸਾਈਡ ਕਰਨਾ ਅੱਛਾ ਹੈ। ਉਹਦੇ ਕੋਲ ਦੋ ਹੀ ਸਵਾਲ ਹੈ, ਕਮਾਲ ਹੈ ਜਾਂ ਬਕਵਾਸ ਹੈ।
ਹਾਂਜੀ।
ਸੋ ਇਸ ਕਰਕੇ ਕਦੇ ਕਦੇ ਅੱਛੀਆਂ ਚੀਜ਼ਾਂ ਬਣਦੀਆਂ। ਇਹ ਡਾਇਰੈਕਟਰ ਜਾਂ ਐਕਟਰ ਇਕੱਲੇ ਨਹੀਂ ਕਰ ਸਕਦੇ ਜਾਂ ਪ੍ਰੋਡਕਸ਼ਨ ਹਾਊਸ, ਇੱਕ ਇੱਕ ਬੰਦਾ ਇਹਦੇ 'ਚ ਜੁੜ ਕੇ ਫਿਲਮ ਅੱਛੀ ਬਣਾ ਸਕਦਾ ਹੈ। ਔਰ ਦਰਸ਼ਕਾਂ ਦਾ ਵੀ ਨਹੀਂ ਪਤਾ ਉਹਨਾਂ ਨੇ ਕਦੋਂ ਕੀ ਪਸੰਦ ਕਰਨਾ। ਮੰਨ ਲਓ, ਦੇਖੋ, ਇਤਿਹਾਸਕ ਫਿਲਮਾਂ ਬਹੁਤ ਘੱਟ ਬਣਦੀਆਂ ਇਸੇ ਲਈ ਕਿ ਇਹਨਾਂ ਤੇ ਖਰਚਾ ਬਹੁਤ ਹੁੰਦਾ ਹੈ ਤੇ ਕਈ ਵਾਰੀ ਉਹ ਨਹੀਂ ਪੈਸੇ ਪੂਰੇ ਹੁੰਦੇ, ਦੂਜੀ ਬਣਾ ਹੀ ਨਹੀਂ ਪਾਉਂਦੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਫਿਲਮਾਂ ਪਸੰਦ ਕਰੋਗੇ ਜਾਂ ਦੇਖੋਗੇ ਨਾ, ਤਾਂ ਸ਼ਾਇਦ ਅਸੀਂ ਵੀ ਫਿਰ ਇੱਕ ਵਾਰੀ ਹੋਰ ਹੋਰ ਜ਼ੋਰ ਨਾਲ ਹਿੰਮਤ ਕਰ ਲਈਏ ਉਹ ਜੋ ਸਾਡੇ ਖਿਆਲ 'ਚ ਹੈ, ਕਿਉਂਕਿ ਹਰ ਦਹਾਕੇ ਬਾਅਦ ਸਿਲੇਬਸ ਬਦਲਦਾ। ਇੱਕ ਚੀਜ਼ ਦਿਮਾਗ 'ਚ ਰੱਖਿਓ, ਸਿਆਣੀ ਗੱਲ ਇਹ ਹੈ ਕਿ ਜਿਹੜੀਆਂ ਤੁਹਾਡੀਆਂ ਅਗਲੀਆਂ ਜਨਰੇਸ਼ਨਸ ਆ, ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ ਲੱਗਦਾ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਉਹਨਾਂ ਦੇ ਹਿਸਾਬ ਨਾਲ ਸਿਸਟਮ ਚੱਲਦਾ ਸੀ। ਸਾਡੀਆਂ ਬਹੁਤ ਮਾਲਵੇ ਦੀਆਂ, ਸਾਡੇ ਇਸ, ਅ, ਸਾਂਝੇ ਪੰਜਾਬ ਦੇ ਤਾਂ ਇੰਨੀਆਂ ਕਹਾਣੀਆਂ, ਮਤਲਬ ਤੁ- ਤੁਸੀਂ ਸੋਚ ਹੀ ਨਹੀਂ ਸਕਦੇ, ਜਿਹਦੇ 'ਚ ਛੋਟੀ ਛੋਟੀਆਂ ਬਰੇਵਰੀਜ਼ ਹੈ, ਬਟ ਉਹ ਉਸ ਵਕਤ ਬਹੁਤ ਵੱਡੀਆਂ ਸੀ। ਤਾਂ ਉਹ ਛੋਟੀ ਛੋਟੀਆਂ ਗੱਲਾਂ ਨਾਲ ਬਹੁਤ ਅੱਛੀਆਂ ਫਿਲਮਾਂ ਬਣ ਸਕਦੀਆਂ।